ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ, ਉਹ ਆਪਾਂ ਜੋ ਪੰਚਾਇਤੀ ਜ਼ਮੀਨ ਹੈ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੀ, ਪੱਚੀ ਕਿੱਲੇ ਦੇ ਦੋ ਕਨਾਲ, ਉਸ ਦੀ ਅੱਜ ਸੱਤ ਚਾਰ ਦੋ ਹਜ਼ਾਰ ਪੱਚੀ ਨੂੰ ਬੋਲੀ ਹੋ ਰਹੀ ਹੈ। ਇਸ ਬੋਲੀ ਦੇ ਵਿੱਚ ਉਸ ਜ਼ਮੀਨ ਨੂੰ ਜਿਹੜੀ ਪਿਛਲੇ ਸਾਲ ਛਿਆਲੀ ਸੰਤਾਲੀ ਹਜ਼ਾਰ ਰੁਪਏ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਉਹਦਾ ਰੇਟ ਸੀਗਾ, ਤੇ ਇਸ ਵਾਰ ਉਹਨੂੰ ਗਾਹਕ ਕਿਉਂ ਨਹੀਂ ਮਿਲਿਆ? ਬੁਰਜ ਢਿਲਵਾਂ ਦੇ ਵਿੱਚ ਬਹੁਤ ਵੱਡੇ ਵੱਡੇ ਗਾਹਕ ਹੈ, ਜਿਨ੍ਹਾਂ ਨੇ ਪਹਿਲਾਂ ਨੱਬੇ ਹਜ਼ਾਰ ਨੂੰ ਵੀ ਜ਼ਮੀਨ ਇੱਕ ਕਿੱਲਾ ਠੇਕੇ ਤੇ ਲਈ ਹੈ, ਪਰ ਇਸ ਵਾਰ ਇਹਨੂੰ ਛਿਆਲੀ ਹਜ਼ਾਰ ਨੂੰ ਵੀ ਗਾਹਕ ਕਿਉਂ ਨਹੀਂ ਮਿਲਿਆ, ਬੋਲੀ ਕਿਉਂ ਰੱਦ ਕਰਨੀ ਪਈ, ਇਹ ਆਓ ਦੇਖਦੇ ਹਾਂ ਪੂਰੀ ਵੀਡੀਓ ਦੇ ਵਿੱਚ।
ਕਪੂਰ ਸਿੰਘ ਵਾਲੇ ਦੀ ਕਰ ਲਈਏ ਜਿਹੜਾ ਚੌਵੀ ਦੋ ਲੱਖ ਤਰਤਾਲੀ ਹਜ਼ਾਰ ਪੰਜ ਸੌ।
ਨਾ, ਦੂਜੇ ਵਾਲੇ ਕਰੋ, ਮੱਖਣ ਸਿੰਘ।
ਪਹਿਲਾਂ ਮੱਖਣ ਸਿੰਘ ਵਾਲੇ ਦੀ ਕਰੋ ਜੀ।
ਪੰਜ ਵਾਲੇ ਦੀ।
ਜਿਹੜਾ ਪੰਜ ਤਰਾਨਵੇਂ ਸੀਗਾ।
ਹਾਂ, ਪੰਜ।
ਤੇ ਲੱਖ ਵਾਲਾ।
ਕੌਣ ਬੰਦਾ ਬੋਲੀ ਇਹਦੀ? ਮੱਖਣ ਸਿੰਘ ਨਾਲ ਕੌਣ ਹੈ?
ਜਗਦੇਵ ਸਿੰਘ।
ਹਾਂਜੀ, ਬੋਲੋ।
ਪੰਜ ਤਰਾਨਵੇਂ ਜੀ, ਸੌ ਰੁਪਏ ਲਾ ਦੋ ਮੇਰਾ। ਦੱਸਿਆ ਜੀ।
ਯਾਰ, ਮਜ਼ਾਕ ਕਰਨ ਲੱਗ ਗਏ।
ਨਹੀਂ, ਮਜ਼ਾਕ ਪੰਜ ਸੌ ਲਾ ਦੇ ਤਾਂ ਕੋਈ ਗੱਲ ਨਹੀਂ, ਐਂ ਤਾਂ ਕੀ ਗੱਲ, ਤੁਸੀਂ ਖੁਦ ਚਾਹੀਦੀ।
ਪੰਜ ਲੱਖ ਤਰਾਨਵੇਂ ਹਜ਼ਾਰ ਪੰਜ ਸੌ ਮੱਖਣ ਸਿੰਘ।
ਸੌ ਮੇਰਾ ਲਾ।
ਕਿਉਂ ਕਾਗਜ਼ ਕਾਲੇ ਕਰਾਉਣੇ ਘੁੱਟ, ਚਲੋ ਮਾੜਾ।
ਬਾਹਲਾ ਲਾਤਾ ਜਿਹਦੇ ਪੰਜ ਸੌ ਦਾ।
ਕਹਿੰਦੇ ਗੁਰਦੁਆਰੇ ਦੇਖਦੇ ਪੰਜ ਪੰਜ ਫਿਰ ਸਾਨੂੰ ਕੋਈ ਪੰਜ
ਛੇ ਸੌ।
ਪੰਜ ਸੌ।
ਪੰਜ ਲੱਖ ਚੁਰਾਨਵੇਂ ਹਜ਼ਾਰ ਇੱਕ ਸੌ। ਪੰਜ ਚੁਰਾਨਵੇਂ ਦੋ ਸੌ।
ਸੌ ਹੋਰ ਲਾ ਦਿਓ।
ਪੰਜ ਚੁਰਾਨਵੇਂ ਤਿੰਨ ਸੌ।
ਉਰੇ ਆ ਜਾਣਾ ਤੁਹਾਨੂੰ ਮੁਰੇ ਆ ਦੇ ਪਿੱਛੇ ਅੱਛਾ ਜਾਏ ਮੈਂ ਮੋਹ ਕਰਕੇ।
ਠੀਕ ਹੈ ਜੀ, ਠੀਕ ਹੈ। ਜਾਣ ਕੇ ਉਰੇ ਆ ਜਾ, ਨਹੀਂ ਖੜੀ ਉਰੇ।
ਨਾ ਨਾ, ਖੜੇ ਆ।
ਆਇਆ ਉਰੇ ਬਹਿ ਜਾ। ਅੱਛਾ, ਲੈ ਲੈਣੇ, ਪਤਾ ਹੀ ਹੈ ਨਾ, ਪਤਾ ਨਹੀਂ। ਠੀਕ ਹੈ, ਠੀਕ ਹੈ। ਹਾਂ, ਬਸ
ਹੋਰ।
ਬਾਪੂ ਨੂੰ ਤਾਂ
ਫਿਰ ਨਹੀਂ ਤਾਂ
ਫਿਰ ਕੈਂਸਲ ਕਰ ਦਿਓ ਫਿਰ ਜੇ ਨਹੀਂ ਕੋਈ।
ਠੀਕ ਹੈ। ਹੂੰ ਤੂੰ ਗਾਂਹ ਪਲਾਟ ਦੇਖੋ।
ਤੇ ਆਪਣਾ
ਪਲਾਟ ਨੰਬਰ ਚਾਰ ਪਿਛਲੀ ਵਾਰੀ ਸੋਨੀ ਸਿੰਘ ਬਿੱਕਰ ਸਿੰਘ ਕੋਲ ਸੀ ਬਹੱਤਰ ਹਜ਼ਾਰ ਸੱਤ ਸੌ ਚ।
ਇਹ ਦੂਜੀ ਹੈ ਜੀ, ਇਹ
ਪਿਛਲੇ ਸਾਲ
ਤਰਤਾਲੀ ਜੀ।
ਦੋ ਤਰਤਾਲੀ ਦੋ ਤਰਤਾਲੀ ਪੰਜ ਸੌ।
ਪੰਜ ਸੌ
ਪੰਜ ਸੌ ਸੌ ਜੀ।
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਸਾਨਾ
ਕ੍ਰਿਸ਼ਨ ਸਿੰਘ
ਹੋਰ ਕੌਣ ਉਹਨਾਂ ਬੋਲੇ ਦੇ ਨਾਲ?
ਸੋਨੀ ਜੀ।
ਰਮੇਸ਼ ਸਿੰਘ ਸੋਨਾ ਬਿੱਕਰ ਸਿੰਘ। ਅਵਤਾਰ ਸਿੰਘ ਬੋਲੋ ਬਾਈ ਜੀ, ਕੀ ਬੋਲੇ ਦਿੰਦੇ?
ਸੌ ਜੀ, ਸੌ ਬੋਲੇ ਜੀ, ਸੌ ਰੁਪਇਆ।
ਦੋ ਲੱਖ ਕਿੰਨਾ ਸੀ
ਤਰਤਾਲੀ ਪੰਜ ਹੋ ਗਏ।
ਤਰਤਾਲੀ ਪੰਜ ਸੌ ਸੀ।
ਦੋ ਲੱਖ ਤਰਤਾਲੀ ਹਜ਼ਾਰ ਛੇ ਸੌ, ਦੋ ਲੱਖ ਤਰਤਾਲੀ ਹਜ਼ਾਰ ਸੱਤ ਸੌ,
ਸੌ ਹੋਰ ਜੀ।
ਦੋ ਤਰਤਾਲੀ ਅੱਠ ਸੌ। ਬਸ ਹੁਣ ਆ ਪਲਾਟ ਨੰਬਰ ਚਾਰ ਤੋਂ ਸੋਨੀ ਸਿੰਘ ਬਿੱਕਰ ਸਿੰਘ ਕੋਲ ਜਿਹੜਾ ਬਹੱਤਰ ਹਜ਼ਾਰ ਸੱਤ ਸੌ, ਇੱਕ ਸੱਤ ਜ਼ੀਰੋ ਇੱਕ ਸੱਤ ਜ਼ੀਰੋ। ਗੱਲ ਸਹੀ ਹੋ ਗਈ ਗੱਲ ਸਾਹਿਬ, ਤੇਰੇ ਦਿਲ ਤੇ ਰੱਖਣ ਸੱਚੇ ਹੋ ਰੱਖਣ ਤਾਂ ਲੱਗਿਆ ਜਾਂਦਾ ਫਿਰ ਉੱਥੇ ਹੋ
ਆ ਗਏ ਹੁੰਦੀ ਸੀ ਇੰਨੀ ਤਾਂ ਉੱਥੇ ਨਹੀਂ ਹੁੰਦੀ ਗੂੜ ਕਨਾਲ ਤਾਂ ਐ ਉੱਠਦੇ ਚੂਹੇ ਵਰਗਾ ਬਾਲਾ ਨਹੀਂ ਸਾਢੇ ਚਾਰ ਸੌ ਚੂਹਾ ਹੋਊ। ਹੁਣ ਚੱਲ ਵੜੋ, ਮੈਂ ਦੇਖ ਕੇ ਆਇਆ ਕੱਲ।
ਆਈ ਨਾਲ ਟਿੱਪਾ ਟੋਲਾ ਬੜਾ ਕੁਛ ਨਾ।
ਫਿਰ ਇਹਨਾਂ ਨੇ ਕਰਨਾ ਵੀ ਕੀ ਹੈ ਹੁਣ? ਠੀਕ ਆ, ਆਪਣੇ ਅਫਸਰ ਤਾਂ ਉੱਥੇ ਬੈਠੇ ਕਹਿ ਦਿੰਦੇ ਆ, ਪਰ ਜੇ ਅਫਸਰਾਂ ਨੂੰ ਉਹ ਬਾਹਰ ਦਿਖਾਈ, ਉਹ ਆਖਣਗੇ ਯਾਰ ਗੱਲ ਸਹੀ ਹੈ। ਉਹ ਬਾਈ ਐ ਢਾਲ ਹੈ ਔਰ ਜੋਡੇ ਝਰੋਖੇ ਪਏ ਪਿਓ ਇਹਦਾ ਬਹਾਨੇ ਨਾਲ
ਚਲੋ ਕੋਈ ਆਪਾਂ ਸ਼ੁਰੂ ਕਰੀਏ, ਕੋਈ ਗੱਲ ਨਹੀਂ,
ਚਲੋ ਆਪਾਂ
ਵੀ ਉਹਨਾਂ ਨੂੰ ਪਤਾ ਨਹੀਂ।
ਆਪਾਂ ਰਿਪੋਰਟ ਕਰਦੇ ਹਾਂ ਕਿ ਕੋਈ ਗੱਲ ਨਹੀਂ, ਕੋਈ ਧੱਕਾ ਨਹੀਂ ਕਿਸੇ ਕਿਸੇ ਭਰਾ ਨਾਲ ਧੱਕਾ ਨਹੀਂ,
ਹਾਂ, ਅੱਛਾ, ਫਿਰ ਇੱਕ ਹੋਰ ਹੈ, ਜੇ
ਸਾਰੇ ਪਲਾਟਾਂ ਦੇ ਲੱਗਦੇ
ਸਾਡੀ ਭੈਣ ਭਰਾ ਹੋ ਜੂਗੇ।
ਨਰਮੇ ਦਾ ਟਾਈਮ ਆ ਗਿਆ ਫਿਰ ਉਹ ਕਿਸੇ ਨੇ ਲੈਣਾ ਨਹੀਂ।
ਹੁਣ ਆਹੀ ਵੀਹ ਦਿਨ ਹੈਗੇ ਬਸ।
ਆ ਵੀਹ ਦਿਨ ਹੈਗੇ, ਫਿਰ ਉਹ ਲੈਣਾ ਨਹੀਂ ਕਿਸੇ ਨੇ।
ਚਲੋ
ਆਹ ਜੀ ਬਹੱਤਰ ਹਜ਼ਾਰ ਵਾਲੇ ਦੀ ਬੋਲੀ ਦੀ
ਬਹੱਤਰ ਹਜ਼ਾਰ ਵਾਲੇ ਦੀ ਬੋਲੀ ਤੇ ਕੌਣ ਦਿੰਦਾ ਹੈ?
ਤੁਹਾਡੇ ਵਾਲੇ ਬਈ
ਕਿਹਦੇ ਨਾਲ ਤੇ
ਸੋਨੀ ਤੇ ਅਵਤਾਰ।
ਸੋਨੀ ਕੋਲੇ ਸੀਗਾ ਜੀ, ਸੋਨੀ ਬਿੱਕਰ ਦਾ ਬਹੱਤਰ ਹਜ਼ਾਰ ਸੱਤ ਸੌ।
ਇੱਕ ਵੀਰ ਬਣ ਕੇ ਜਿੰਨੇ ਬੰਦੇ ਖੜੇ ਹਾਜ਼ਰੀ ਸਾਰੇ ਲਾ ਜਿਓ, ਇਹਦੇ ਨਾਲ ਤੁਹਾਡਾ ਫਾਇਦਾ ਹੋ ਜੂ।
ਨਹੀਂ, ਹਾਜ਼ਰੀ ਦਾ ਲਾ ਦਿੰਦੇ।
ਉਹ ਐ ਹੁੰਦਾ ਨਾ ਵੀ ਇੰਨੇ ਬੰਦਿਆਂ ਨੇ ਉਹ ਕੀਤਾ ਵੀ ਕੋਈ ਗੱਲ ਹੈ ਫਿਰ ਤਾਂ ਹੀ ਬੋਲੀ ਦਿੱਤੀ
ਤੇ ਹੁਣ ਇੰਨੇ ਬੰਦਿਆਂ ਨੇ
ਹਾਂ ਹਾਂ ਫੇਰ ਹੀ ਹੁੰਦਾ ਨਾ, ਆਹ ਵੀਡੀਓ ਬਣੀ ਜਾਂਦੀ ਆ।
ਹੈ। ਨਹੀਂ ਅਗਲਾ ਕਹਿੰਦਾ ਹਮਨੇ ਇਹਨਾਂ ਨੂੰ ਵੀ ਕੈਂਸਲ ਕਰਿਆ ਜੀ।
ਇਸ ਰੁਪਏ ਸੌ ਰੁਪਏ ਜੀ।
ਹੋਰ ਕੌਣ ਆ ਸੋਨੀ ਸਿੰਘ ਬਿੱਕਰ ਸਿੰਘ ਦੇ ਨਾਲ?
ਅਵਤਾਰ ਸਿੰਘ, ਅਵਤਾਰ ਸਿੰਘ।
ਕੀ ਨਾਮ ਤੁਹਾਡਾ? ਅਵਤਾਰ।
ਸਾਰਾ ਕੀ ਸੀ? ਇਹ ਸੀ ਪਿਛਲੀ ਤਿਹੱਤਰ ਹਜ਼ਾਰ
ਸੱਤਰ ਹਜ਼ਾਰ ਸੱਤ ਸੌ, ਸੱਤਰ ਹਜ਼ਾਰ ਸੱਤ ਸੌ, ਸੱਤਰ ਹਜ਼ਾਰ
ਤਿਹੱਤਰ ਹਜ਼ਾਰ ਅੱਠ ਸੌ ਅਵਤਾਰ ਸਿੰਘ ਕ੍ਰਿਸ਼ਨ ਸਿੰਘ, ਤਿਹੱਤਰ ਹਜ਼ਾਰ ਨੌ ਸੌ ਸੋਨੀ ਸਿੰਘ ਬਿੱਕਰ ਸਿੰਘ,
ਆਓ ਹੋਰ।
ਛਿਹੱਤਰ ਹਜ਼ਾਰ ਅਵਤਾਰ ਸਿੰਘ ਜੀ,
ਚੌਹੱਤਰ ਹਜ਼ਾਰ ਅਵਤਾਰ ਸਿੰਘ ਕ੍ਰਿਸ਼ਨ ਸਿੰਘ।
ਛਿਹੱਤਰ ਹਜ਼ਾਰ ਅਵਤਾਰ ਸਿੰਘ ਕ੍ਰਿਸ਼ਨ ਸਿੰਘ ਜੀ,
ਉਹ ਇਹ ਤਾਂ ਨਹੀਂ, ਉਹ ਐਂ ਕਹਿੰਦਾ ਬਾਈ ਮੈਂ ਤਾਂ ਬਸ ਮੈਂ ਤਾਂ ਕਹਿਣਾ
ਬਸ ਲਾ ਦੇ ਯਾਰ ਹੋਰ। ਚੌਹੱਤਰ ਹਜ਼ਾਰ ਇੱਕ ਸੌ ਸੋਨੀ ਸਿੰਘ,
ਛਿਹੱਤਰ ਹਜ਼ਾਰ ਇੱਕ ਸੌ ਸੋਨੀ ਸਿੰਘ ਜੀ।
ਅਵਤਾਰ ਸਿੰਘ। ਬਸ
ਪਾਣ ਤੂੰ ਦਾ ਨਿਮੇੜ ਤੇ ਲਿਆ ਤਾਂ ਹੋਈ ਜਾਊ, ਉਹ ਤਾਂ ਉਹਦੇ ਤੱਕ ਦੀ ਤਾਂ ਹੋਈ ਜਾਊ, ਪਰ ਰੌਲੀ ਨਹੀਂ ਬੜਿਆ ਉਹਦਾ ਕਿੰਨਾ ਹੀ ਹੈ ਜੀ, ਉਹੀ ਲੱਗ ਜਾਂਦਾ। ਠੀਕ ਨਾਲ ਹੈ ਕਿ ਕਾਇ ਉਹ ਠੀਕ ਨਾਲ ਹੈ।
ਅੱਠ ਨੰਬਰ ਵਾਲਾ ਇਹਦਾ
ਐਂ ਤਾਂ ਹੋ ਜੂ ਵੀ ਇੱਕ ਤੱਕ ਦੀ ਬੋਲੀ ਹੋ ਗਈ।
ਜਗਦੇਵ ਸਿੰਘ। ਬੋਲੀ ਸ਼ੁਰੂ ਹੋਣ ਤੋਂ ਪਹਿਲਾਂ ਸਿਕਿਉਰਿਟੀ ਵਜੋਂ ਪੰਜ ਹਜ਼ਾਰ ਰੁਪਏ ਜਮ੍ਹਾਂ ਕਰਵਾਏ ਜਾਣਗੇ, ਜੋ ਕਿ ਬਾਅਦ ਵਿੱਚ ਵਾਪਸ ਕਰਨ ਯੋਗ ਹੋਣਗੇ। ਬੋਲੀ ਦੀ ਸਾਰੀ ਰਕਮ ਮੌਕੇ ਉੱਪਰ ਲਈ ਜਾਵੇਗੀ। ਪਿੰਡ ਦਾ ਪੰਚ, ਸਰਪੰਚ ਜਾਂ ਉਹਨਾਂ ਦਾ ਕੋਈ ਨਜ਼ਦੀਕੀ ਰਿਸ਼ਤੇਦਾਰ ਬੋਲੀ ਨਹੀਂ ਦੇ ਸਕਦਾ। ਪਟੇਦਾਰ ਜ਼ਮੀਨ ਵਿੱਚ ਖਰਬੂਜਾ ਅਤੇ ਸੂਰਜਮੁਖੀ ਦੀ ਖੇਤੀ ਨਹੀਂ ਕਰ ਸਕਦਾ। ਪਲਾਟ ਵਿੱਚ ਮੋਟਰ ਟਿਊਬਵੈੱਲ ਚਲਦੀ ਹਾਲਤ ਵਿੱਚ ਦਿੱਤਾ ਜਾਵੇਗਾ ਤੇ ਚਲਦੀ ਹਾਲਤ ਵਿੱਚ ਹੀ ਵਾਪਸ ਲਿਆ ਜਾਵੇਗਾ। ਕੁਦਰਤੀ ਆਫਤਾਂ ਨਾਲ ਹੋਣ ਵਾਲੇ ਕਿਸੇ ਵੀ ਨੁਕਸਾਨ ਦੀ ਗ੍ਰਾਮ ਪੰਚਾਇਤ ਜ਼ਿੰਮੇਵਾਰ ਨਹੀਂ ਹੋਵੇਗੀ ਅਤੇ ਪਟੇਦਾਰ ਨੂੰ ਸਰਕਾਰ ਪਾਸੋਂ ਪ੍ਰਾਪਤ ਮੁਆਵਜ਼ਾ ਹੀ ਦਾ ਲੈਣ ਦਾ ਹੀ ਹੱਕਦਾਰ ਹੋਵੇਗਾ। ਪਟੇਦਾਰ ਜ਼ਮੀਨ ਅੱਗੇ ਕਿਸੇ ਹੋਰ ਵਿਅਕਤੀ ਨੂੰ ਹਿੱਸੇ ਜਾਂ ਠੇਕੇ ਤੇ ਨਹੀਂ ਦੇ ਸਕਦਾ। ਜਿਵੇਂ ਕੀ ਹੁੰਦਾ ਨਾ, ਕਈ ਵਾਰੀ ਐਸਸੀ ਤੱਕ ਦੇ ਨਾਂ ਤੇ ਆਪਾਂ ਲੈ ਲੈਂਦੇ ਹਾਂ, ਜ਼ਿਮੀਂਦਾਰ ਵਿੱਚ ਕਰੀ ਜਾਂਦੇ, ਉਹ ਉਹਦੀ ਵੀ ਥੋੜ੍ਹੀ ਐਸਸੀ ਧਿਆਨ ਰੱਖਿਆ ਜਾਊਗਾ ਸਰਕਾਰ ਵੱਲੋਂ। ਤੇ ਪੇਮੈਂਟ ਵੀ ਐਸਸੀ ਦੇ ਗੌਰਮੈਂਟ ਦਾ ਹੀ ਹਦਾਇਤ ਆ ਲਗਭਗ ਵੀ ਆਪਾਂ ਉਹਨਾਂ ਦੇ ਅਕਾਊਂਟ 'ਚੋਂ ਹੀ ਪੇਮੈਂਟ ਲੈਣੀ ਹੈ, ਚੈੱਕ ਉਹਨਾਂ ਦੇ ਅਕਾਊਂਟ ਦਾ ਹੋਵੇ। ਪਟੇਦਾਰ ਜ਼ਮੀਨ ਵਿੱਚੋਂ ਕੋਈ ਦਰਖਤ ਵਗੈਰਾ ਨਹੀਂ ਪੁੱਟ ਸਕਦਾ ਤੇ ਨਾ ਹੀ ਮਿੱਟੀ ਆਦਿ ਦੀ ਪੁਟਾਈ ਕਰ ਸਕਦਾ ਹੈ। ਜੇਕਰ ਸਰਕਾਰ ਨੂੰ ਜ਼ਮੀਨ ਕਿਸੇ ਮੰਤਵ ਲਈ ਲੋੜੀਂਦੀ ਹੋਵੇਗੀ ਤਾਂ ਗ੍ਰਾਮ ਪੰਚਾਇਤ ਬੀਜ ਬਿਜਾਈ ਦਾ ਖਰਚਾ ਅਤੇ ਬਣਦਾ ਠੇਕਾ ਵਾਪਸ ਕਰਕੇ ਜ਼ਮੀਨ ਖਾਲੀ ਕਰਾਉਣ ਦੀ ਹੱਕਦਾਰ ਹੋਵੇਗੀ। ਗ੍ਰਾਮ ਪੰਚਾਇਤ ਅਤੇ ਪਟੇਦਾਰ ਵਿਚਕਾਰ ਹੋਣ ਵਾਲੇ ਕਿਸੇ ਵੀ ਝਗੜੇ ਦਾ ਅੰਤਿਮ ਫੈਸਲਾ ਪੰਚਾਇਤ ਸੰਮਤੀ ਵੱਲੋਂ ਕੀਤਾ ਜਾਵੇਗਾ, ਜੋ ਕਿ ਦੋਵਾਂ ਧਿਰਾਂ ਲਈ ਮੰਨਣਯੋਗ ਹੋਵੇਗਾ। ਪਟੇਦਾਰ ਗ੍ਰਾਮ ਪੰਚਾਇਤ ਨੂੰ ਇੱਕ ਪਟਾਨਾਮਾ ਫਾਰਮ ਭਰ ਕੇ ਦੇਵੇਗਾ, ਜਿਸ ਉੱਪਰ ਲਿਖੀਆਂ ਸਾਰੀਆਂ ਸ਼ਰਤਾਂ ਲਈ ਪਾਬੰਦ ਹੋਵੇਗਾ। ਐਸਸੀ ਰਿਜ਼ਰਵ ਤੱਕ ਦੀ ਜ਼ਮੀਨ ਐਸਸੀ ਵਿਅਕਤੀ ਹੀ ਕਾਸ਼ਤ ਕਰੇਗਾ। ਠੀਕ ਹੈ ਜੀ। ਜਿਹੜੀ ਬੋਲੀ ਹੈ ਕਿ ਸਰਕਾਰ ਦੀਆਂ ਹਦਾਇਤਾਂ ਵਿੱਚ ਵੀਹ ਪਰਸੈਂਟ ਵਧਾ ਕੇ ਸ਼ੁਰੂ ਕਰ ਰਹੇ, ਉਹ ਆਪਾਂ ਦੇਖ ਲੈਂਦੇ ਹਾਂ ਵੀ ਕਿੱਥੋਂ ਵੀਹ ਕਿੰਨੀ ਵੱਧਦੀ ਹੈ ਵੀਹ ਨਾਲ।
ਵੀਹ ਪਰਸੈਂਟ ਦਾ।
ਕੋਈ ਆ ਹੁਣ ਫੇਰ ਤਾਂ ਬੋਲੀਕਾਰ ਕਹਿੰਦੇ ਜੀ ਬੋਲੀ ਦਿੰਦੇ ਆ, ਨਹੀਂ ਸਾਡੀ ਰਾਇ ਹੈ ਜਿਹਨੂੰ ਮਰਜ਼ੀ ਦੇ ਦੇਣ। ਇੱਕ ਵੀਹ ਪਰਸੈਂਟ ਤੋਂ ਜਵਾਬ ਹੈ ਇਹਨਾਂ ਦਾ, ਜਿੱਥੋਂ ਤੂੜੀ ਆ ਉੱਥੋਂ ਤੋੜ ਲਾਂਗੇ।
ਹਾਂ ਵੀ ਉੱਥੋਂ ਤੋੜ ਲਾਂਗੇ ਜਿੱਥੋਂ
ਹੋ ਸਕਦਾ ਕੋਈ ਮੁਕਾਬਲੇ ਖੜਾ ਹੋਵੇ ਤੀਹ ਪਰਸੈਂਟ ਦੀ ਬੋਲੀ, ਉਹ ਵੱਖਰੀ ਗੱਲ ਹੈ।
ਉਹ
ਉਹ ਵੱਖਰੀ ਗੱਲ ਹੈ, ਆਹ ਤਾਂ ਪਹਿਲੇ
ਜੋ ਸਿੰਘ ਬਾਜ ਕੇ ਉਹਦਾ ਕੋਪਲਾ ਵੱਟਿਆ
ਹਾਂ
ਨਹੀਂ, ਤੇ ਹੁਣ ਬੋਲੀ ਤਾਂ ਬੋਲੀ ਕਰੀ ਜਾਓ।
ਜਾਂਦਾ ਹੈ।
ਹਾਂ, ਉਹ ਤਾਂ ਬਾਅਦ ਦੀ ਗੱਲ ਹੈ।
ਦੱਸੋ।
ਹਾਂ, ਤਾਂ ਵੀਹ ਪਰਸੈਂਟ ਦਾ ਵੀਹ ਦਾ ਫਿਰ ਵੀ ਆਪਾਂ ਦੇਖਣਾ ਨਾ ਵੀ ਆਪਾਂ
ਮੈਂ ਆਉਂਦਾ ਤੁਹਾਡੇ ਕੋਲ ਤੇ ਤਾਂ ਨਹੀਂ ਦੇਖੋ, ਉਹ ਤਾਂ ਰਿਪੋਰਟ ਤੁਹਾਡੀ ਜਾਊਗੀ ਵੀ ਇੱਥੋਂ ਤੱਕ ਹੀ ਜਾਂਦੀ ਹੈ ਜੀ ਬੋਲੀ।
ਪ੍ਰੋਸੈਸ ਤਾਂ ਸ਼ੁਰੂ ਕਰੀਏ।
ਤੈਨੂੰ ਬੋਲੀ ਤਾਂ ਦਿਓ ਤੁਸੀਂ, ਸਿਕਿਉਰਟੀਆਂ ਜਮ੍ਹਾਂ ਕਰਵਾਓ ਇੱਕ ਵਾਰੀ।
ਤੇ ਆ ਬੋਰ ਵਾਲੀ ਗੱਲ ਕੈਪਟੀ ਵਾਲੀ ਜੀ,
ਉਹ ਤਾਂ ਬਣਾ- ਕਰਾ ਕੇ ਦੇਵਾਂਗੇ ਜੀ, ਪੰਚਾਇਤ ਨੂੰ ਕਰਾ ਕੇ ਦੇਣੇ
ਉਹਦਾ ਤੁਸੀਂ ਦੇਖੋ ਸਰਪੰਚ ਸਾਹਿਬ ਤੁਸੀਂ
ਨਹੀਂ
ਹੁੰਦਾ।
ਕਰਾਉਣੀ ਆ ਉਹਦਾ ਸੈਕਟਰੀ ਸਾਹਿਬ ਨਾਲ ਕਰੋ ਨਾ।
ਅਸੀਂ ਨਹੀਂ ਜੀ ਕਰਾਉਣੀ ਤਾਂ ਅਸੀਂ ਹੈ। ਇਹ ਸੁਣੋ ਪਹਿਲਾਂ ਗੱਲ, ਐਦੋਂ ਪਹਿਲਾਂ ਪੰਜ ਸਾਲ ਦਸ ਲੰਘ ਗਏ, ਇਹ ਆਏ ਸਾਲ ਬੋਰ ਕਰਦੇ ਆ। ਬੋਰ ਹੁੰਦਾ ਇੱਕ ਸੌ ਦਸ ਫੁੱਟ, ਪਾਣੀ ਹੈ ਅੱਸੀ ਫੁੱਟ ਤੇ ਸੁਖਵਿੰਦਰ ਸਿੰਘ, ਬਾਕੀ ਕਿੰਨਾ ਰਹਿ ਗਿਆ ਅੱਸੀ ਫੁੱਟ ਤੋਂ ਤੀਹ ਫੁੱਟ, ਇੱਕ ਫੁੱਟ ਸੂਤਾ ਮਾਰ ਜਾਂਦਾ, ਉਹ ਐ ਲੱਗ ਜਾਂਦਾ ਕਰਨ ਉਹ ਨਹੀਂ।
ਹੂੰ ਕੀ ਰਹਿ ਗਿਆ? ਹਾਂ,
ਉੱਥੇ ਕੈਪਟੀ ਹੋਊਗੀ, ਉੱਥੇ ਬੋਰ ਨਹੀਂ ਹੁੰਦਾ। ਇਹ ਉਹ ਮੇਰੇ ਵਰਗਾ ਹਰੇਕ ਕਹਿੰਦਾ, ਅੱਜ ਮੈਂ ਵੀ ਕਹਿੰਦੀ ਉਹਨਾਂ ਨੂੰ ਵੀ ਹਾਂਜੀ ਕਰਾ ਕੇ ਦੇਵਾਂਗੇ। ਜਦੋਂ ਆਪਾਂ ਪੈਸੇ ਲੈ ਲਏ, ਇਹ ਕੌਣ ਤੇ ਆਪਾਂ ਕੌਣ? ਮੈਂ ਸਿੱਧੀ ਗੱਲ ਕਰਦਾ, ਜਾਂ ਤਾਂ ਇਹਦੇ ਵਿੱਚ ਮਤਾ ਪਾਓ ਵੀ ਕੈਪਟੀ ਕਰਕੇ ਦੇਣੀ ਹੈ ਕਰਕੇ ਦੇਵਾਂ।
ਕੈਂਪੀ ਦਾ ਕਿੰਨਾ ਖਰਚਾ ਆਉਂਦਾ?
ਜੇ ਤੁਸੀਂ ਲਿਖਦੇ ਨਹੀਂ ਜੀ, ਕੱਲ ਨੂੰ ਅਗਲਾ ਹੁਣ ਵੀਡੀਓ ਸਾਹਿਬ ਕਹਿਣ ਕਰ ਦਿਆਂਗੇ ਕਰਾ, ਇਹ ਮੇਰੇ ਗੱਲ ਪੈਣਗੇ।
ਹੂੰ ਹੂੰ ਹੂੰ
ਜਾਂ ਤਾਂ ਵਿੱਚ ਮਤਾ ਪਾਓ, ਮੈਂ ਉਹਦੀ ਕਰ ਦੂੰਗਾ ਹੁਣੀ ਜਦੋਂ ਕਣਕਾਂ ਵੱਢੀ ਹੁੰਦੀਆਂ।
ਨਹੀਂ, ਖਰਚਾ ਕਿੰਨਾ ਕੁ ਹੁੰਦਾ ਇਹਦਾ?
ਇਹਦਾ ਖਰਚਾ ਘੱਟ ਤੋਂ ਘੱਟ
ਚਾਰ ਲੱਖ ਰੁਪਇਆ ਜੀ। ਨਹੀਂ, ਉਹ ਤੇ ਕੈਬਨਿਟ ਡੇਢ ਡੇਢ
ਨਹੀਂ, ਕੈਵਟੀ ਤੇ ਪਹਿਲਾਂ ਡੇਢ ਲੱਖ ਰੁਪਇਆ ਲੱਗੂਗਾ।
ਤੇ ਮੋਟਰ ਮਾਟਰ ਸਾਰਾ ਕੁਝ ਪਾਉਣਾ ਪਊਗਾ।
ਹਾਂ, ਬੋਰ ਮੋਟਰ ਦਾ ਸਾਰਾ ਕੁਝ ਹੈਗਾ ਹੈਗੀ,
ਨਹੀਂ ਨਹੀਂ, ਮੋਟਰ ਤਾਂ ਚੱਲ ਹੈਗੀ, ਜਿਹੜੀ ਜਾਂਦੀ ਆ ਉਹ।
ਇਹ ਨਹੀਂ ਪੈਂਦੀ ਮੋਟਰ।
ਡੇਢ ਤੋਂ ਪੌਣੇ ਦੋ ਲੱਖ ਲੱਗੂਗਾ ਜੀ। ਤਿੰਨ ਬੋਰ ਕਰਤੇ ਸੁਖਵਿੰਦਰ, ਤਿੰਨ ਹੀ ਖੜ ਗਏ, ਕੋਈ ਤਾਂ ਪਾਣੀ ਹੈ ਨਹੀਂ ਉੱਥੇ, ਕੈਵਟੀ ਚੱਲੂਗੀ।
ਪਾਣੀ ਨਹੀਂ ਹੁੰਦਾ ਨਾ।
ਹਾਂ, ਸਾਢੇ ਚਾਰ ਸੌ ਵਾਲੀ।
ਉਹ ਕਰਨੀ ਪਊਗੀ, ਉਹ ਤਾਂ ਮੈਂ ਕਰਨੀ ਪਊ, ਉਹ ਤਾਂ
ਜਿਹੜੀ ਹੁਣ ਬੈਟਰੀ ਮੋਟਰ ਚੱਲਦੀ ਆ,
ਉਹ ਨਹੀਂ
ਸਾਡਾ
ਉਹ ਤਾਂ ਚੱਲਦੀ ਨਹੀਂ
ਜੀ, ਪਹਿਲਾਂ ਵੀ ਇਹਨਾਂ ਨੂੰ ਕਹਿੰਦਾ ਵੀ ਕਰਾਂਗੇ, ਮਤਾ ਪਾਇਆ ਨਹੀਂ।
ਕੋਈ ਇਲਾਜੇ ਨਹੀਂ।
ਇਹ ਕਹਿੰਦੇ ਯਾਰ ਸਾਡੇ ਨਾਲ ਤਿੰਨ ਸਾਲ ਹੋ ਗਏ, ਨਹੀਂ ਹੋ ਜਾਂਦੀ ਆ।
ਨਹੀਂ। ਲਾਈ ਜਾਂਦੇ ਸਾਧਨ ਹੈਗਾ ਉਹਦਾ ਮੋਟਰ
ਤਿੰਨ ਬੋਰ ਹੋ ਗਏ ਜੀ, ਆਏ ਸਾਲ ਹੀ ਕਰਦੇ ਆ, ਹੁਣ ਫੇਰ ਖੜਾ।
ਇਹਦਾ ਸਾਲ ਦੇ ਭਰੇ ਸੀ, ਸਾਲ ਦੇ ਬਾਰਾਂ ਹਜ਼ਾਰ ਨੂੰ ਕਹਿੰਦੇ ਤੂੰ ਭਰ ਦੇ,
ਚੱਲਦੀ, ਮੋਟਰ ਤਾਂ ਚੱਲਦੀ ਨਹੀਂ ਵਿੱਚ। ਤੇ ਮੋਟਰ ਮੋਟਰ ਸਾਹਿਬ ਨੂੰ ਬਾਰਾਂ ਦੀ ਵੱਧ ਤੋਂ ਵੱਧ
ਗਲਤ ਗੱਲਾਂ ਜੋ ਗੱਲ ਹੀ ਕਰਨੀ ਪੰਚਾਇਤ ਦੀ, ਮਤਾ ਕੋਈ ਜ਼ਰੂਰੀ ਨਹੀਂ, ਗੱਲ ਹੀ ਕਰਨੀ।
ਹਾਂ ਨਹੀਂ, ਉਹੀ ਗੱਲ ਹੈ ਜੀ,
ਨਹੀਂ, ਬਾਰਾਂ ਹਜ਼ਾਰ ਨੂੰ ਮੈਂਬਰ ਨਹੀਂ ਕਿਹਾ ਸੀ
ਵੱਡਾ ਉਹੀ ਤਾਂ ਆਖਿਆ ਮੈਂ,
ਮੈਂਬਰ ਨਹੀਂ ਨਾ, ਸੈਕਟਰੀ ਜਾਂ
ਸਾਨੂੰ ਨਾ
ਉਹੀ ਤਾਂ
ਸਰਪੰਚ ਜਿਹੜੇ ਮੋਹਤਬਾਰ ਆ, ਜਿਨ੍ਹਾਂ ਨੇ
ਹਾਂ,
ਇੱਕੀ ਕਿੱਲੇ ਵਾਲਾ
ਚੈੱਕ ਕੱਟਣਾਗਾ।
ਇਹ ਤਾਂ ਹੀ ਆਂਹਦੇ ਨੇ ਵੀ ਅਸੀਂ ਲਿਖ ਕੇ ਵਿੱਚ
ਬਸ ਫਿਰ ਇਹ ਦੋਨਾਂ ਦੀ ਸਹਿਮਤੀ ਹੈਗੀ ਹੈ ਜਦੋਂ ਇਹਨਾਂ ਦੀ।
ਉਹ ਹੋਰ ਹੈ। ਕਿਉਂ ਜੀ, ਗੱਲ ਸੁਣੋ, ਜਿਵੇਂ ਹੁਣ ਸੁਖਵਿੰਦਰ ਸਿੰਘ ਨਾ ਅੱਜ ਇਹਨਾਂ ਨੇ ਕਹਿਤਾ ਹਾਂਜੀ ਆਪਾਂ ਤੁਸੀਂ ਬੈਠੋ ਕਰਾਂਗੇ, ਮੰਨ ਲਓ ਕੱਲ ਨੂੰ ਇਹਨਾਂ ਦੀ ਬਦਲੀ ਹੋ ਜਾਂਦੀ ਹੈ। ਜਦੋਂ ਦੂਜਾ ਆਊ, ਇਹਨਾਂ ਨੇ ਪੁੱਛਿਆ ਬਦਲ ਕੇ ਆ ਗਿਆ, ਕਹਿੰਦਾ ਬਾਈ ਮੈਂ ਤਾਂ ਉਦੋਂ ਹੈ ਹੀ ਨਹੀਂ ਸੀ, ਉਹਨਾਂ ਨੂੰ ਫਿਰ ਨਹੀਂ ਮਿਲਿਆ।
ਉਹ ਪੱਕੇ ਖਾਲ ਦਾ ਬਾਰਾਂ ਹਜ਼ਾਰ ਰੁਪਇਆ ਨੂੰ ਉਹ ਵੈਸੇ ਮਿਲਿਆ ਸੀ।
ਆ ਆਹ ਰੌਲਾ, ਜਦੋਂ ਤੁਸੀਂ ਮਤਾ ਪਾਇਆ ਹੋਇਆ, ਮੈਂ ਕੜਾਕੇ ਨੇ ਲਿਆ ਕੇ ਚੋਬਰਾਂ ਨੂੰ ਵੜੋ ਦੂੰ ਉੱਥੇ ਵੀ ਚੱਕੋ ਭਾਈ, ਗੱਲ ਖਤਮ।
ਹਾਂ।
ਹਾਂ, ਮਤਾ ਪਾਓ ਜੀ, ਐਵੇਂ ਕੱਚੀ ਗੱਲ ਨਹੀਂ ਆਪਾਂ ਕਰਦੇ। ਜੋ ਹਾਂ, ਜਦੋਂ ਆਪਾਂ ਆ ਗਏ ਉਦੋਂ ਪੈਸੇ
ਚਲੋ ਮਤਾ ਵੀ ਪਾ ਲਿਓ, ਆਪਾਂ ਲੱਗਣ ਦਿਓ ਕਰਾਂ।
ਮਤਾ ਪਾ ਦਿੰਦਾ।
ਮਤਾ ਪੈ ਜੂਗਾ ਜੀ, ਬੋਲੀ ਸ਼ੁਰੂ ਕਰੋ, ਮਤਾ ਪਾ ਦਿਓ ਜੀ।
ਹਾਂ, ਮਤਾ ਪਾ ਦਿਓ, ਕਿਹੜੇ ਬੋਲੀ ਸ਼ੁਰੂ ਕਰੋ, ਬੋਲੋ ਬਾਹਰ ਕਿਉਂ।
ਲਿਖ ਦਾਂਗੇ।
ਹਾਂ, ਸਹੀ ਗੱਲ ਹੈ।
ਮਤਾ ਪਾ ਦੇਣਾ ਜੀ।
ਪਾਣੀ ਬਿਨਾਂ ਤਾਂ ਫਿਰ ਲੱਗਣਾ ਵੀ ਨਹੀਂ ਨਾ।
ਉਹਨਾਂ ਦਾ ਤਾਂ ਆਪ ਦਾ ਬਾਣ ਇਕੱਠਾ ਜੀ, ਉਹਨਾਂ ਦੇ ਚਾਲੀ ਕਿੱਲੇ ਹੋ ਗਏ, ਚਾਰ ਮੋਟਰਾਂ ਆਪਦੀਆਂ ਤਾਂ ਬਲਦਾ।
ਕੋਈ ਗੱਲ ਨਹੀਂ, ਕਰਾਓ, ਸਿਕਿਉਰਿਟੀ ਕਰਾਓ।
ਕੋਈ ਮੇਰੇ ਵਰਗਾ ਬਾਗਿਆ ਲੋੜ ਹੀ ਨਹੀਂ ਲੋਹੀ ਹੋਊ।
ਆ ਸਿਕਿਉਰਿਟੀ ਕਰਾ ਦਿਓ ਜਮਾ।
ਉਹਨਾਂ ਨੂੰ ਆਏ ਹਾਂ।
ਇੱਕ ਜਗਦੇਵ ਸਿੰਘ,
ਇੱਕ ਮਿੰਟ।
ਇੱਕ ਮਿੰਟ,
ਇੱਕ ਉਹ ਇਦਾਂ ਦੀ ਐਕਟਿਵ ਉਹ ਦੋਨੇ ਦੱਸ ਨਹੀਂ ਕਿੰਨੇ ਕਿੰਨੇ ਦੇ ਪਹਿਲਾਂ।
ਕੀ ਨਾ ਪਹਿਲਾਂ ਮੱਖਣ ਸਿੰਘ ਸੀ,
ਹਾਂਜੀ, ਮੱਖਣ ਸਿੰਘ ਪੁੱਤਰ ਬਸੰਤ ਸਿੰਘ।
ਹਾਂਜੀ ਹਾਂਜੀ
ਸਿੰਘ ਸਾਹਿਬ
ਉਹ ਸਰਕਾਰ ਨੇ ਵੀ ਨਵੀਂ ਹਦਾਇਤ ਕਰਤੀ ਨਾ ਵੀ ਇਹ ਦੂਜਾ ਬੰਦਾ ਹੋਵੇ
ਬਸੰਤ ਸਿੰਘ, ਪੰਜ ਹਜ਼ਾਰ ਹੈ ਜੀ ਉਹਦਾ।
ਹਾਂਜੀ
ਹਾਂਜੀ, ਪੰਜ ਹਜ਼ਾਰ।
ਹਾਂਜੀ,
ਜਗਦੇਵ ਸਿੰਘ ਪੁੱਤਰ ਬਹਾਦਰ ਸਿੰਘ।
ਪੰਜ ਹਜ਼ਾਰ ਇਹ ਜਿਹੜੇ ਬਾਹਰ ਤੱਕ ਨੇ ਇੱਕ ਐਸੀ
ਠੀਕ ਹੈ, ਬੱਟ ਵਾਸਤੇ ਕਹਿੰਦਾ ਮੈਂ ਬਾਹਰ ਲੂੰ, ਬਾਹ ਬੋਲੀ ਸੀ ਭਾਈ ਤੇਰੇ ਵੇਲੇ ਕਿਹੜਾ ਉੱਥੇ ਭਾਰ ਲੱਗਦਾ,
ਸਾਨੂੰ ਪਹਿਲ ਕਰ ਗਏ।
ਹਾਂ।
ਹੁਣ ਰੈਡੀ ਨਹੀਂ ਹੁੰਦੀ।
ਹਾਂ, ਠੀਕ ਹੈ ਗੱਲ। ਨਹੀਂ ਉੱਥੇ।
ਚਲੋ ਆਪਣਾ ਪੁੱਛਣ ਦਾ ਹੱਕ ਹੈ ਕਿ ਆਪਾਂ ਤਾਂ ਸਾਰੇ
ਚਲੋ ਬਾਈ ਜੀ, ਹੋਰ ਸਿਕਿਉਰਿਟੀ ਕਰਾਉਣੀ ਹੈ?
ਹਾਂ ਹਾਂ,
ਹੁਣ ਤਾਂ ਤਾਂ ਜਰਨਲ ਦੀ ਹੋ ਗਈ, ਐਸੀ ਦਾ ਫਿਰ ਇਹ ਕਹਿੰਦੇ ਵੀ ਉਹੀ ਬੰਦਾ ਬਾਹਰ ਦਾ ਬਸ ਉਹ ਆਪਦਾ ਜਿਹੜਾ ਲੈ ਜੂਗਾ। ਐਸੀ ਦੀ ਭਰੀ ਨਹੀਂ, ਮੈਂ ਆਪ ਮੈਂ ਆਪ ਬਣਾ
ਉਹਨੇ ਜਰਨਲ ਦੀ ਭਰੀ ਹੈ ਜੀ, ਗਾਹਾਂ ਇਹਦੇ ਵਿੱਚ ਅੱਠ ਦਸ ਕਿੱਲੇ ਆ, ਇੱਧਰ ਦੇਖ ਲਓ ਐਸਸੀ ਹੈ,
ਐਸੀ ਵਾਲੀ ਨਹੀਂ ਭਰੀ।
ਠੀਕ ਹੈ ਜੀ।
ਪੰਜ ਤੇ ਸੱਤ ਅੱਠ ਕਿੱਲੇ ਹੋਣਗੇ ਨਾ, ਮੈਂ ਵੇਖ ਕੇ ਵੀ ਐਂ ਗੱਲ ਇਹਨਾਂ ਬੰਦ ਹੈਗਾ।
ਹਾਂ ਹਾਂ, ਇੰਨਾ ਹੀ ਹੈ।
ਉਹ ਫਿਰ ਅੱਡ ਐਸਸੀ ਦੂਜੇ ਦੀ ਕਰ ਦਿਓ, ਦੂਜਾ ਕਿੰਨਾ ਰਹਿ ਗਿਆ ਬਾਕੀ ਤੱਕ
ਐਸੀ ਦੇ ਇੱਕੋ ਹੀ ਪਲਾਟ ਆਪਣਾ
ਨਾ ਉਰੇ ਵੀ ਹੈ ਜੀ, ਦੋ ਆ, ਤੀਜਾ ਹਿੱਸਾ ਹੁੰਦਾ ਜੀ ਸਾਰੇ
ਤੇ ਤੀਜਾ ਹਿੱਸਾ ਦੋਨੇ ਥਾਈਂ ਹੁੰਦਾ ਨਾ ਜੀ।
ਜਿਹੜਾ ਸੋਨੀ ਸਿੰਘ ਬਿੱਕਰ ਸਿੰਘ ਵਾਲਾ, ਇਹ ਦੋ ਦੋਨੇ ਹੀ ਉਹਦੇ ਕੋਲੇ ਸੀ।
ਦੇ। ਫਿਰ ਕਿਹਦੇ ਨਾਲ ਸੀ ਐਸਸੀ ਵਾਲੀ ਬੋਲੀ ਕਿਹਦੇ ਨਾਲ ਸੀ?
ਕਿਹਦੇ ਕਿਹਦੇ
ਤੇ ਲਿਖਣ ਮਤਾ ਨਹੀਂ
ਨਹੀਂ, ਉਹ ਤੁਹਾਡੇ ਆ ਕਿਹਦੇ ਕੋਲ ਸੀ?
ਉੱਥੀ ਦਵਾਈ ਸੀ ਅਮਰਜੀਤ ਦੇ ਨਾਂ ਤੇ ਹੋਊ, ਐਂ ਤਾਂ ਗੁਰਜੀਤ ਦੇ ਨਾਂ ਤੇ।
ਆਪਾਂ ਮਤੇ ਵਾਸਤੇ ਲਿਖਿਆ
ਉਹ ਦੇਖੋ
ਸੌ ਦਾ ਲਾ। ਇਹ ਭਗਵਾਨ ਸਿੰਘ ਗੁਰਜੀਤ ਸਿੰਘ ਇਹਦਾ ਲਾ ਦੇ ਸੌ।
ਸੌ ਰੁਪਏ ਲਾ।
ਬੱਤੀ ਹਜ਼ਾਰ ਇੱਕ ਸੌ, ਬੱਤੀ ਹਜ਼ਾਰ ਇੱਕ ਸੌ,
ਨਾ ਨਾ, ਪਹਿਲਾਂ ਵਾਲੇ ਚੱਕੋ, ਐ ਕਿਉਂ, ਪਹਿਲਾਂ ਵਾਲੇ ਚੱਕੋ। ਸਤਾਈ ਹਜ਼ਾਰ।
ਬੱਤੀ ਦਾ ਫਿਰ ਹੋ ਹੀ ਜਾਊਗਾ।
ਸਤਾਈ ਹਜ਼ਾਰ ਦੋ ਸੌ।
ਹਾਂ, ਫੇਰ ਤਾਂ ਹੋਈ ਫਿਰ।
ਸੌ ਸੌ ਮੇਰਾ ਲਾ ਦੇ ਮੱਖਣ ਸਿੰਘ।
ਨਾਲ ਕੌਣ ਦਿੰਦਾ ਬੋਲੀ ਬਾਈ? ਸਤਾਈ ਹਜ਼ਾਰ ਤਿੰਨ ਸੌ ਮੱਖਣ ਸਿੰਘ ਬਸੰਤ ਸਿੰਘ।
ਸੌ ਹੋਰ ਲਾ ਦੇ।
ਸਤਾਈ ਹਜ਼ਾਰ ਚਾਰ ਸੌ ਭਗਵਾਨ ਸਿੰਘ ਜੀ।
ਹਾਂ, ਭਗਵਾਨ ਸਿੰਘ।
ਸਤਾਈ ਹਜ਼ਾਰ ਚਾਰ ਸੌ ਭਗਵਾਨ ਸਿੰਘ ਜੀ।
ਹਾਂਜੀ
ਨਹੀਂ ਹੁੰਦੇ। ਦੇਖੋ ਫਿਰ ਕੈਂਸਲ ਕਰ ਦਈਏ, ਕੈਂਸਲ ਕਰ ਦਈਏ ਫਿਰ।
ਹੈ ਉਹ ਤਾਂ ਹੁਣ ਤੁਹਾਨੂੰ ਪਤਾ ਜੀ।
ਚਲੋ ਐ ਕਰੋ ਯਾਰ, ਹਾਜ਼ਰੀ ਲਾਓ ਫਿਰ, ਨਵੇੜੀ ਕੰਮ ਦੀ ਹਾਜ਼ਰੀ ਲਾਈ ਚਲੋ ਵੀਰ ਬਣ ਕੇ ਆਈ ਚੱਲੋ।
ਹਾਂ ਜੀ, ਲਾ ਦੋ ਸਾਰੇ ਜਣੇ।
ਆ ਪੈਸੇ ਮੋੜਨੇ ਕਿ ਰੱਖਣੇ ਆ ਜੀ?
ਰੱਖ ਲਾ ਫਿਰ ਪੈਸੇ ਮੋੜ।
ਨਾ ਬਾਈ, ਸਾਈਨ ਕਰੀ ਚਲੋ, ਲੈ ਲਓ।
ਹਾਂ, ਇੱਥੇ ਇੱਥੇ ਸ਼ੁਰੂ ਕਰ ਲਓ।
ਲੈ ਲੈ ਬਾਈ ਆਪਦੇ ਲੈ।
ਐਂ ਕਰ
ਜੇ ਵੀਰਵਾਰ ਹੁੰਦਾ ਫਿਰ ਤਾਂ ਤੂੰ ਕਾਹਦੀ ਬਾਗ ਗਿਆ।
ਬੰਦ ਜਾ ਕੇ ਉੱਥੇ ਕਰ
ਫਿਰ ਤਾਂ ਟੱਪ ਜਾਂਦਾ ਤਾ।
ਤੁਸੀਂ ਪੂਰੀ ਵੀਡੀਓ ਦੇਖੀ ਹੋਊਗੀ। ਜਿਹੜੀ ਪੰਚਾਇਤੀ ਜ਼ਮੀਨ ਹੈ, ਇਹ ਉੱਚੀ ਨੀਵੀਂ ਹੈ, ਇਸ ਕਰਕੇ ਇਸ ਦਾ ਬਹੁਤ ਰੇਟ ਘੱਟ ਹੈ। ਤੇ ਇਸ ਵਾਰ ਇਹਦੀ ਬੋਲੀ ਕਿਉਂਕਿ ਥੋੜੇ ਵੱਧ ਕੇ ਸੌ, ਦੋ ਸੌ ਜਾਂ ਪੰਜ ਸੌ ਵੱਧ ਕੇ ਲੱਗ ਰਹੀ ਸੀ, ਤੇ ਇਸ ਲਈ ਸੈਕਟਰੀ ਸਾਹਿਬ ਵੱਲੋਂ ਇਹ ਜਿਹੜੀ ਪਹਿਲੀ ਬੋਲੀ ਹੈ ਇਹ ਪਿੰਡ ਬੁਰਜ ਢਿਲਵਾਂ ਦੀ ਜ਼ਮੀਨ ਦੀ, ਉਹ ਅੱਜ ਰੱਦ ਕਰ ਦਿੱਤੀ ਗਈ ਹੈ। ਵੀਡੀਓ ਦੇਖਣ ਲਈ ਸਾਰਾ।